ਦ ਓਪਨ ਡੋਰ ਚਰਚ ਖੋਜੇਵਾਲ 'ਚ ਕ੍ਰਿਸਮਸ ਦੇ ਸੰਬੰਧ ਵਿੱਚ ਤੇਤੀਵੀਂ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਤੌਰ ਤੇ ਪੈਂਤੇਕੋਸਟਲ ਕ੍ਰਿਸਚੀਅਨ ਪ੍ਰਬੰਧਕ ਕਮੇਟੀ ਤੇ ਕ੍ਰਿਸਚੀਅਨ ਵੈਲਫੇਅਰ ਐਸੋਸੀਏਸ਼ਨ ਕਪੂਰਥਲਾ ਦਾ ਅਹਿਮ ਰੋਲ ਰਿਹਾ। ਚਰਚ ਦੇ ਚੀਫ ਪਾਸਟਰ ਹਰਪ੍ਰੀਤ ਸਿੰਘ ਦਿਓਲ, ਪੀਸੀ ਪੀਸੀਡੀ ਪਾਸਟਰ ਡਾਕਟਰ ਗੁਰਸ਼ਨ ਕੌਰ ਦਿਓਲ ਤੇ ਪ੍ਰਧਾਨ ਜੈਰਾਮ ਬੰਦਨ ਨੇ ਪ੍ਰਧਾਨ ਸੰਧਾਵਾਲੀਆ ਜੀ ਨੇ ਸ਼ੋਭਾ ਯਾਤਰਾ ਨੂੰ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਪੰਤੇਕੋਸਟਲ ਕ੍ਰਿਸਚੀਅਨ ਪ੍ਰਬੰਧਕ ਕਮੇਟੀ ਪੰਜਾਬ ਦੇ ਵੱਲੋਂ ਸਾਰੀਆਂ ਸੰਗਤਾਂ ਲਈ ਲੰਗਰਾਂ ਦੇ ਖਾਸ ਪ੍ਰਬੰਧ ਖੋਜੇਵਾਲ ਹੈੱਡਕੁਆਟਰ ਵਿਖੇ ਕੀਤੇ ਗਏ। ਉੱਥੇ ਸ਼ੋਭਾ ਯਾਤਰਾ 'ਚ ਵੱਖ-ਵੱਖ ਭਜਨ ਗਾਇਕਾਂ ਨੇ ਪ੍ਰਭੂ ਯਿਸ਼ੂ ਮਸੀਹ ਦੇ ਭਜਨਾਂ ਦਾ ਗੁਣਗਾਨ ਕੀਤਾ।
ਤੇ ਸਾਰੇ ਪਾਸਟਰ ਸਾਹਿਬਾਨ ਸੀਐਨਆਈ ਚਰਚ ਦੇ, ਹੋਰ ਸਾਡੇ ਜ਼ਿਲ੍ਹੇ 'ਚ ਜਿੰਨੇ ਵੀ ਪਾਸਟਰ ਚਰਚ ਆਉਂਦੇ ਹਨ, ਉਹ ਸਭ ਅੱਜ ਦੀ ਇਸ ਸ਼ੋਭਾ ਯਾਤਰਾ ਵਿੱਚ ਹਾਜ਼ਰ ਹਨ। ਸੋ ਇੱਕ ਜਿਹੜਾ ਦ੍ਰਿਸ਼ ਆਪਾਂ ਸਾਰਿਆਂ ਨੇ ਅਹ, ਜਿਸ ਦ੍ਰਿਸ਼ ਦੀ ਆਪਾਂ ਉਡੀਕ ਦੇ ਵਿੱਚ ਸੀਗੇ, ਸਾਡੇ ਚੀਫ ਪਾਸਟਰ ਪਾਸਟਰ ਹਰਪ੍ਰੀਤ ਦਿਓਲ ਜੀ, ਸਾਡੇ ਚੀਫ ਪਾਸਟਰ ਗੁਰਸ਼ਰਨ ਕੌਰ ਜੀ ਅਤੇ ਖੋਜੇਵਾਲ ਦੀ ਪੂਰੀ ਜਿਹੜੀ ਚਰਚ ਪ੍ਰਬੰਧਕ ਕਮੇਟੀ, ਉਹਨਾਂ ਦੀ ਅਗਵਾਈ ਦੇ ਵਿੱਚ ਜਿਸ ਤਰ੍ਹਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਖੋਜੇਵਾਲ ਤੋਂ ਤ- ਤੁਰ ਪੈਦਲ ਤੁਰ ਕੇ ਜਿਹੜੇ ਅੱਜ ਦੀ ਸ਼ੋਭਾ ਵਿੱਚ, ਇਹ ਅੱਜ ਦੀ ਸ਼ੋਭਾ ਯਾਤਰਾ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਤੇਤੀਵੀਂ ਸ਼ੋਭਾ ਯਾਤਰਾ ਹੈ। ਤੇਤੀਵੀਂ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ, ਪ੍ਰਭੂ ਯਿਸੂ ਮਸੀਹ ਜੀ ਦਾ ਪੈਗਾਮ, ਉਹਨਾਂ ਦਾ ਸੁਨੇਹਾ ਅੱਜ ਹਰ ਸ਼ਹਿਰ ਦੇ ਹਰ ਵਸਿੰਦੇ ਨੂੰ ਸੁਣਾਉਣਗੇ। ਸੋ ਜੀ ਆਇਆਂ ਸਭ ਪਾਸਟਰ ਸਾਹਿਬਾਨ ਦਾ।
ਔਰ ਤੁਹਾਨੂੰ ਇਸ ਕ੍ਰਿਸਮਸ ਦੇ ਮੌਕੇ ਦੇ ਉੱਤੇ ਮੈਂ ਲੱਖ ਲੱਖ ਵਧਾਈ ਦਿੰਦਾ ਔਰ ਭਗਵਾਨ ਈਸਾ ਮਸੀਹ ਮਹਾਰਾਜ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਲੋਕ ਜਿਹੜੇ ਇਸ ਕ੍ਰਿਸਚਨ ਭਾਈਚਾਰੇ ਨਾਲ ਜ਼ਿਆਦਾਤਰ ਸੰਬੰਧ ਰੱਖਦੇ ਨੇ, ਉਹ ਗਰੀਬ ਜਨਤਾ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਾਲਕ ਲਿਆਵੇ, ਇਹ ਤਰੱਕੀ ਕਰਨ, ਪੜ੍ਹਾਈ ਕਰਨ, ਆਪਣਾ ਜੀਵਨ ਸਫਲ ਕਰਨ। ਇੱਕ ਵਾਰ ਵੀ ਦੇਖੋ, ਜਾਣਾ ਤਾਂ ਸੀ ਮੈਂ ਤੁਹਾਡੇ ਨਾਲ ਤੁਰ ਕੇ ਉੱਥੇ ਤਾਈਂ, ਲੇਕਿਨ ਅੱਜ ਚਾਰ ਵਜੇ ਚੋਣ ਪ੍ਰਚਾਰ ਖਤਮ ਹੋ ਜਾਣਾ ਔਰ ਸਟੀਫਨ ਕਾਲਾ ਜੀ, ਵਿਲੀਅਮ ਜੀ, ਬਿੱਟੂ ਜੀ ਔਰ ਬਾਕੀ ਮੇਰੇ ਜਿੰਨੇ ਜਾਣਨ ਵਾਲੇ ਨੇ ਔਰ ਦਫ਼ਤਰ ਵਾਲਿਆਂ ਨੇ ਮੇਰੇ ਨੇ, ਸੂਦ ਸਾਹਿਬ ਨੇ ਇਹ ਹੈਲੋ, ਦਫ਼ਤਰ ਤੋਂ ਫੋਨ ਗਿਆ ਕਿ ਸਾਨੂੰ ਨਹੀਂ ਪਤਾ, ਡੀਸੀ ਚੌਂਕ ਪਹੁੰਚੋ। ਸੋ ਮੇਰੀ ਇੰਨੀ ਕੁ ਹਾਜ਼ਰੀ ਪ੍ਰਵਾਨ। ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਕ੍ਰਿਸਮਸ ਦੀ ਲੱਖ ਲੱਖ ਵਧਾਈ। ਹਾਲੇਲੂਇਆ।
ਫਾਂਸੀ।
ਸੋ ਅਸੀਂ ਇਸ ਮੰਚ ਦੀ ਜਿਹੜੀ ਕਾਰਵਾਈ ਹੈ, ਉਹਨੂੰ ਅੱਗੇ ਵਧਾਈਏ, ਕਿਉਂਕਿ ਅੱਗੇ ਵੀ ਕਾਫੀ ਆਪਣੇ ਕੋਲ ਰੁਕਣ ਦੇ ਸਥਾਨ ਹਨ, ਆਖਰੀ ਸਟੇਜ ਤੇ ਵੀ ਪਹੁੰਚਣਾ ਹੈ। ਸੋ ਹਜੇ ਅਸੀਂ ਪਹੁੰਚੇ ਹਾਂ ਤੇ ਆ ਸਾਡੀ ਪਹਿਲੀ ਝੰਡਿਆਂ ਦੀ ਪਹਿਲੀ ਲਾਈਨ ਹੁਣ ਆਈ ਹੈ, ਮਤਲਬ ਕਿ ਪਿੱਛੇ ਘੱਟੋ ਘੱਟ ਪੰਜ ਕਿਲੋਮੀਟਰ ਜਿਹੜਾ ਆ ਉਹ ਸੰਗਤ ਦਾ ਕਾਫਲਾ ਆ ਰਿਹਾ ਔਰ ਕਈ ਪੈਦਲ ਤੁਰ ਕੇ ਆ ਰਹੇ ਨੇ, ਕਈ ਗੱਡੀਆਂ 'ਚ ਬਹਿ ਕੇ ਜਿਹੜੇ ਥੱਕ ਗਏ ਸੀ। ਪਰ ਮੈਂ ਵਿਸ਼ਵਾਸ ਕਰਦਾ ਕਿ ਜਿਹੜਾ ਅਗਲੀ ਵਾਰੀ ਸ਼ਹਿਰ ਕਪੂਰਥਲਾ ਦੇ ਵਿੱਚ ਕ੍ਰਿਸਮਸ ਹੋਵੇਗਾ, ਉਹਦਾ ਅੰਦਾਜ਼ ਇੱਕ ਅਲੱਗ ਹੋਵੇਗਾ ਔਰ ਉਹਦੀ ਰਣਨੀਤੀ ਵੀ ਅਲੱਗ ਹੋਵੇਗੀ। ਹਾਲੇਲੂਇਆ। ਸੋ ਸਾਡੇ ਵਿੱਚ ਇੱਥੇ ਬਹੁਤ ਸਾਰੇ ਸਾਡੇ ਅਜਨਾਲਾ ਦੇ, ਅੰਮ੍ਰਿਤਸਰ ਦੇ ਔਰ ਪੈਂਟੀਕੋਸਟਲ ਕ੍ਰਿਸਚੀਅਨ ਪ੍ਰਬੰਧਕ ਕਮੇਟੀ ਦੇ ਮੇਨ ਨੁਮਾਇੰਦੇ ਆਏ ਆ। ਮੈਂ ਇਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਨਾਮ ਨਾਮ ਲੈਣ ਦਾ ਟਾਈਮ ਨਹੀਂ ਹੈ, ਕਿਰਪਾ ਕਰਕੇ ਤੁਸੀਂ ਮੰਚ ਤੇ ਆ ਜਾਓ, ਕਿਉਂਕਿ ਸ਼ਹਿਰ ਕਪੂਰਥਲਾ ਦੇ ਵਾਸੀ ਤੁਹਾਡੇ ਨਾਲ ਵੀ ਪਿਆਰ ਕਰਦੇ ਆ। ਸੋ ਹੁਣ ਪੈਂਟੀਕੋਸਟਲ ਕ੍ਰਿਸਚੀਅਨ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਹੀ ਪਾਸਵਾਨਾਂ ਦਾ ਸਨਮਾਨ ਕੀਤਾ ਜਾਏਗਾ। ਉਸ ਤੋਂ ਬਾਅਦ ਇਹ ਜਿਹੜਾ ਹਜੂਮ ਹੈ ਅੱਗੇ ਵਧੇਗਾ ਔਰ ਸ਼ਹਿਰ ਵਾਸੀਆਂ ਨੂੰ ਪਿਆਰ ਦਾ ਸੰਦੇਸ਼ ਦੇਗਾ। God bless you.